ਆਹ ਚੈੱਕ ਕਰੋ ਬਈ, ਲਗਾਮ ਨਾਲ ਤਾਂ ਵਾਧੂ ਸਵਾਰ ਚੜ੍ਹਦੇ ਦੇਖੇ ਨੇ। ਇੱਧਰ ਅਸਲਮ ਦੇਖੋ।
ਬਸ।
ਦੇਖੋ, ਕਰੋ ਚੈੱਕ। ਪਰਾਂ ਹੋ ਜਾ, ਦੇਖੋ ਜਾਂਦੀ। ਜਾਂਦੀ ਆ ਪਾਣੀ ਵਾਂਗੂ ਬਿਨਾਂ ਲਗਾਮ ਤੋਂ। ਦੇਖੋ ਬਈ ਗੁਣ। ਬਿਨਾਂ ਲਗਾਮ ਤੋਂ ਆ ਬਈ, ਰੱਸੇ ਨਾਲ ਹੀ ਹੋਲਡਰ ਦਾ ਮੂੰਹ ਚ ਪਾ ਕੇ ਉਹਦੇ ਨਾਲ। ਅਸਲਮ।
ਹਾਂਜੀ।
ਆਪਣਾ ਨੰਬਰ ਬੋਲੀਂ, ਜੇ ਕਿਸੇ ਨੂੰ ਘੋੜੀ ਲਾ ਲਾ, ਘੋੜਾ ਘੋੜੀ ਉਹ ਚਾਲ ਪਵਾਉਣੀ ਹੋਵੇ।
ਨੰਬਰ ਹੈ ਬਾਈ ਮੇਰਾ 98786 47842।
ਧੰਨਵਾਦ। ਕਰ ਲਓ ਚੈੱਕ ਬਈ, ਹਲੇ ਵੀ ਲਗਾਮ।